ਦੁੱਧ ਪਲਾਵਾਂ ਲੈਚੀਆਂ ਵਾਲਾ, ਦੁੱਧ ਪਲਾਵਾਂ ਲੈਚੀਆਂ ਪਾ ਮੂਰੇ ਰਹੇ ਸਦਾ ਰਹੇ ਹਾਣ ਦਾ। ਰਾਂਝਾ ਗਲੀਆਂ 'ਚ ਫਿਰਦਾ ਹੀਰੇ ਬਣ ਕੇ ਫਕੀਰ, ਰਾਂਝਾ ਗਲੀਆਂ 'ਚ ਫਿਰਦਾ ਹੀਰੇ ਬਣ ਕੇ ਫਕੀਰ। ਰੱਬਾ ਕਿਸੇ ਤਾਂ ਬਹਾਨੇ ਤੂੰ ਮਿਲਾ ਦੇ ਜੱਟੀ ਹੀਰ, ਰੱਬਾ ਕਿਸੇ ਤਾਂ ਬਹਾਨੇ।
ਫੇਰ ਵੀ ਪਤਾ ਨੀ ਕਾਤੋਂ ਮੋਹ ਜਿਹਾ ਆਈ ਜਾਂਦੇ, ਭਾਵੇਂ ਸਾਡੇ ਸੜ ਗਏ ਨੇ ਪੈਰ।
ਭਾਵੇਂ ਸਾਡੇ ਪੁੱਜ ਗਏ ਨੇ ਪੈਰ।
ਜਾ ਨੀ ਹੀਰੇ ਝੂਠੀਏ, ਨੀ ਤੈਨੂੰ ਹੋਰ ਕਹਾਂ ਦੱਸ ਕੀ। ਹੋ ਕੀ ਹੋਇਆ ਜੇ ਅੱਜ ਸਾਡੀ ਨਾ ਤੂੰ, ਹੋ ਪਰ ਕਦੇ ਤਾਂ ਸਾਡੀ ਸੀ ਨੀ ਹੀਰੇ, ਕਦੇ ਤਾਂ ਸਾਡੀ ਸੀ। ਰਾਂਝਾ ਗਲੀਆਂ 'ਚ ਫਿਰਦਾ ਹੀਰੇ ਬਣ ਕੇ ਫਕੀਰ, ਰਾਂਝਾ ਗਲੀਆਂ 'ਚ ਫਿਰਦਾ ਹੀਰੇ ਬਣ ਕੇ ਫਕੀਰ। ਰੱਬਾ ਕਿਸੇ ਤਾਂ ਬਹਾਨੇ ਤੂੰ ਮਿਲਾ ਦੇ ਜੱਟੀ ਹੀਰ, ਰੱਬਾ ਕਿਸੇ ਤਾਂ ਬਹਾਨੇ ਤੂੰ ਮਿਲਾ ਦੇ ਜੱਟੀ ਹੀਰ। ਬਾਰਾਂ ਸਾਲ ਨੀ ਮੈਂ ਹੀਰੇ ਸੀਗੇ ਮੰਗੂ ਤੇਰੇ ਚਾਰੇ, ਕੱਚੀ ਲੱਸੀ ਨਾਲ ਹੀਰੇ ਸੀ ਮੈਂ ਵਕਤ ਗੁਜ਼ਾਰੇ। ਬਾਰਾਂ ਸਾਲ ਨੀ ਮੈਂ ਹੀਰੇ ਸੀਗੇ ਮੰਗੂ ਤੇਰੇ ਚਾਰੇ, ਕੱਚੀ ਲੱਸੀ ਨਾਲ ਹੀਰੇ ਸੀ ਮੈਂ ਵਕਤ ਗੁਜ਼ਾਰੇ। ਹੋਇਆ ਮੇਰੇ ਨਾਲ ਧੋਖਾ, ਹੋ ਹੋਇਆ ਮੇਰੇ ਨਾਲ ਧੋਖਾ, ਮੇਰੀ ਮਾੜੀ ਤਕਦੀਰ। ਰੱਬਾ ਕਿਸੇ ਤਾਂ ਬਹਾਨੇ ਤੂੰ ਮਿਲਾ ਦੇ ਜੱਟੀ ਹੀਰ, ਰੱਬਾ ਕਿਸੇ ਤਾਂ ਬਹਾਨੇ ਤੂੰ ਮਿਲਾ ਦੇ ਜੱਟੀ ਹੀਰ। ਕੀਤੇ ਸਜਦੇ ਬਥੇਰੇ ਨਾਲੇ ਮੰਗੀਆਂ ਦੁਆਵਾਂ, ਕੋਈ ਸੁਣਦਾ ਨੀ ਮੇਰੀ, ਹਾਏ ਮੈਂ ਕਿਹੜੇ ਪਾਸੇ ਜਾਵਾਂ। ਕੀਤੇ ਸਜਦੇ ਬਥੇਰੇ ਨਾਲੇ ਮੰਗੀਆਂ ਦੁਆਵਾਂ, ਕੋਈ ਸੁਣਦਾ ਨੀ ਮੇਰੀ, ਹਾਏ ਮੈਂ ਕਿਹੜੇ ਪਾਸੇ ਜਾਵਾਂ। ਹੀਰ ਲਿਖਦਾ ਏ ਈਦੂ ਹੋ, ਹੀਰ ਲਿਖਦਾ ਏ ਈਦੂ, ਬਹਿੰਦਾ ਅੱਖੀਆਂ ਚ ਨੀਰ, ਰੱਬਾ ਕਿਸੇ ਤਾਂ ਬਹਾਨੇ ਤੂੰ ਮਿਲਾ ਦੇ ਜੱਟੀ ਹੀਰ, ਰੱਬਾ ਕਿਸੇ ਤਾਂ ਬਹਾਨੇ ਤੂੰ ਮਿਲਾ ਦੇ ਜੱਟੀ ਹੀਰ। ਹੋ ਮੈਨੂੰ ਤੁਰਦੀ ਸੋਹਣੀ ਲੱਗਦੀ, ਉਹ ਜਦੋਂ ਲਟਕ ਲਟਕ ਪੱਬ ਧਰਦੀ। ਉਹ ਮੈਨੂੰ ਤੁਰਦੀ ਸੋਹਣੀ ਲੱਗਦੀ, ਉਹ ਜਦੋਂ ਲਟਕ ਲਟਕ ਪੱਬ ਧਰਦੀ। ਉਹ ਮੇਰੀ ਹੱਡੀਆਂ ਦਾ ਬਾਲਣ ਕਰਦੀ, ਮੇਰੀ ਹੱਡੀਆਂ ਦਾ ਬਾਲਣ ਕਰਦੀ। ਉਹ ਮੁੰਡਾ ਪੱਟਿਆ ਤੇਰੀ, ਪੱਟਿਆ ਤੇਰੀ ਤੋਰ ਨੇ।
ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਫੇਰ ਵੀ ਪਤਾ ਨਹੀਂ ਕਾਤੋਂ ਮੋਹ ਜਿਹਾ ਆਈ ਜਾਂਦੇ, ਭਾਵੇਂ ਸਾਡੇ ਸੜ ਗਏ ਨੇ ਪੈਰ, ਭਾਵੇਂ ਸਾਡੇ ਹੋਏ ਪੁੱਜ ਗਏ ਨੇ ਪੈਰ। ਹੋ ਸੱਜਣਾ ਵੇ ਸੱਜਣਾ, ਵੇ ਸੱਜਣਾ, ਮਾਂ ਨੇ ਵੀ ਰੋਕਿਆ, ਬਾਪੂ ਨੇ ਵੀ ਰੋਕਿਆ, ਨਾ ਜਾਈ ਮਿੱਤਰਾਂ ਦੇ ਸ਼ਹਿਰ, ਨਾ ਜਾਈ ਮਿੱਤਰਾਂ ਦੇ ਸ਼ਹਿਰ। ਪਰ ਸਾਡੀ ਭੁੱਖ ਸਗੋਂ ਦੂਣੀ ਚੋਣੀ ਹੋਈ ਜਾਵੇ, ਹੋਲ ਪੈਂਦੇ ਰਹਿਣ ਚੱਤੋਂ ਪੈ, ਹੋਲ ਪੈਂਦੇ ਰਹਿਣ ਚੱਤੋਂ ਪੈ। ਵੇ ਸੱਜਣਾ ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ, ਵੇ ਸੱਜਣਾ। Thank you.
ਪਾਂ ਦੋਏ ਕਦੇ ਇਕੱਠੇ ਨਹੀਂ ਓ ਹੋਏ, ਕਿੰਨਾ ਚਿਰ ਹੋ ਗਿਆ। ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ ਕਦੇ ਇਕੱਠੇ ਨਹੀਂ ਓ ਹੋਏ, ਕਿੰਨਾ ਚਿਰ ਹੋ ਗਿਆ।
ਪਿਆਰ ਦੀਆਂ ਉਹ ਸਾਡੇ।
ਦੀਆਂ ਬਾਤਾਂ ਉਹ ਸਾਡੇ ਲਈ ਸੌਗਾਤਾਂ, ਕਦੇ ਆਈਆਂ ਨਾ ਉਹ ਰਾਤਾਂ, ਕਿੰਨਾ ਚਿਰ ਹੋ ਗਿਆ। ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ ਕਦੇ ਇਕੱਠੇ ਨਹੀਂ ਹੋਏ, ਕਿੰਨਾ ਚਿਰ ਹੋ ਗਿਆ।
ਇੱਕੋ ਚੀਜ਼ ਚਾਹੁੰਦਾ ਹੈ ਇਹ ਦਿਲ ਸਦਾ, ਅੱਖਾਂ ਮੂਹਰੇ ਰਹੇ ਸਦਾ ਰਹੇ ਹਾਣ ਦਾ। ਚਾਨਣੀ ਰਾਤ ਮਹਿਰਮਾ ਟਿਮ ਟਿਮਾਉਂਦੇ ਤਾਰੇ, ਚੰਨ ਚਾਨਣੀ ਰਾਤ ਮਹਿਰਮਾ ਟਿਮ ਟਿਮਾਉਂਦੇ ਤਾਰੇ। ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ ਟਿਮ ਟਿਮਾਉਂਦੇ ਤਾਰੇ। ਤਾਰਾਂ ਚੋਵਾਂ ਪੋਚੇ ਲਾਵਾਂ, ਭੱਜ ਭੱਜ ਕੰਮ ਨਿਬੇੜਾਂ। ਸ਼ੀਸ਼ਾ ਮੈਨੂੰ ਮਾਰੇ ਸੈਨਕਾਂ ਜਦ ਜ਼ੁਲਫਾਂ ਨੂੰ ਛੇੜਾਂ। ਸ਼ੀਸ਼ਾ ਮੈਨੂੰ ਮਾਰੇ ਸੈਨਕਾਂ ਜਦ ਜ਼ੁਲਫਾਂ ਨੂੰ ਛੇੜਾਂ। ਦੁੱਧ ਪਲਾਵਾਂ ਲੈਚੀਆਂ ਵਾਲਾ, ਦੁੱਧ ਪਲਾਵਾਂ ਲੈਚੀਆਂ ਵਾਲਾ। ਹਾਂ ਬੋਲ ਹੁਣ।
ਤਾਰਾਂ ਚੋਵਾਂ ਪੋਚੇ ਲਾਵਾਂ, ਭੱਜ ਭੱਜ ਕੰਮ ਨਵੇੜਾਂ।
ਆਏ
ਸ਼ੀਸ਼ਾ ਮੈਨੂੰ ਮਾਰ ਸੈਨਕਾਂ ਜਦ ਜ਼ੁਲਫਾਂ ਨੂੰ ਛੇੜਾਂ।
ਤਾਰੀ ਕੱਢਣੀ
ਜ਼ੁਲਫਾਂ ਦੀ ਚੱਲ ਮਾਰਾਂ ਸੋ ਜਾ, ਜ਼ੁਲਫਾਂ ਦੀ ਚੱਲ ਮਾਰਾਂ ਸੋ ਜਾ, ਪੱਟ ਦਾ ਸਰਾਣਾ
ਛੇੜਾਂ ਲਾ ਕੇ। ਦੁੱਧ ਪਲਾਵਾਂ ਲੈਚੀਆਂ ਵਾਲਾ, ਦੁੱਧ ਪਲਾਵਾਂ ਲੈਚੀਆਂ ਪਾ।
ਪਿਛਲੀ ਗਲੀ ਵਿੱਚ।